ਇਹ ਜੀ ਪਰਮਿੰਦਰ ਚਿੜੀ ਤੇ ਹੈਪੀ ਨਾਂ ਦੇ ਜਿਹੜੇ ਹੈਗੇ ਆ, ਇਹ ਚਾਚੇ ਤਾਇਆਂ ਦੇ ਪੁੱਤ ਹੈਗੇ ਆ ਤੇ ਇਹ ਜਿਹੜੇ ਹੈਗੇ ਆ ਲੁੱਟ ਖੋਹ, ਐਕਸਟੋਰਸ਼ਨ, ਇਸ ਤਰ੍ਹਾਂ ਦਾ ਕੰਮ ਕਰਦੇ। ਪਹਿਲਾਂ ਵੀ ਇਹਨਾਂ ਦੇ ਪਹਿਲਾਂ ਪਰਚੇ ਦਰਜ ਹੈਗੇ ਆ। ਅੱਜ ਵੀ ਜਿਹੜੀ ਹੈ ਪਹਿਲੀ ਨਹਿਰ ਤੇ ਜਿਹੜੀ ਹੈਗੀ ਆ, ਕਿਸੇ ਪਬਲਿਕ ਦੇ ਬੰਦੇ ਨੇ ਦੱਸਿਆ ਵੀ ਇੱਥੇ ਸ਼ੱਕੀ ਬੰਦੇ ਜਿਹੜੇ ਹੈਗੇ ਜੀ ਫਿਰਦੇ ਜਾਪਦੇ ਆ ਤੇ ਜਿਹੜੀਆਂ ਪਾਰਟੀ ਨਾਕੇ ਅਲਰਟ ਪਹਿਲਾਂ ਹੀ ਹੋਇਆ ਹੋਇਆ ਪੂਰੇ ਡਿਸਟ੍ਰਿਕਟ ਦਾ ਹੀ, ਤਾਂ ਉਹ ਜਿਹੜਾ ਕੰਟਰੋਲ ਤੋਂ ਵੀ ਸਾਨੂੰ ਇਹ ਮੈਸੇਜ ਮਿਲਿਆ ਸੀਗਾ ਕਿ ਕੋਈ ਸ਼ੱਕੀ ਬੰਦੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਤੁਰੇ ਫਿਰਦੇ ਆ। ਤਾਂ ਜਦੋਂ ਹੁਣ ਇੱਥੇ ਇਹਨਾਂ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਆ ਕੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਫਿਰ ਅੱਗੋਂ ਫਾਇਰਿੰਗ ਕੀਤੀ ਹੈ ਜੀ। ਤੇ ਉਹ ਫਾਇਰਿੰਗ ਦੇ ਵਿੱਚ ਜਿਹੜੀ ਆ ਇਹਨਾਂ ਦੋ ਜਣਾਂ ਦੇ ਵੀ ਗੋਲੀ ਲੱਗੀ ਹੈਗੀ ਆ ਤੇ ਜਿਹੜਾ ਨੈਕਸਟ ਹੁਣ ਅਸੀਂ ਉਹਨਾਂ ਨੂੰ ਐਡਮਿਸ਼ਨ ਵਾਸਤੇ ਭੇਜਤਾ ਹੈਗਾ, ਉਹਨਾਂ ਦਾ ਟ੍ਰੀਟਮੈਂਟ ਕਰਾਉਣੇ ਆ।
ਕਿੰਨੇ ਕੁ ਫਾਇਰ ਹੋਏ?
ਹਾਂਜੀ?
ਕਿੰਨੇ ਫਾਇਰ ਹੋਏ ਉਹਨਾਂ ਨੂੰ?
ਇਹ ਕਾਫੀ ਰਾਉਂਡ ਫਾਇਰ ਹੋਏ ਤਾਂ ਜੀ ਤੁਸੀਂ ਉਹ ਕਰ ਰਹੇ ਆ ਆਪਾਂ ਨੇ ਗਿਣਤੀ। ਹਾਂਜੀ।
ਫਰਦਰ ਪੁੱਛਗਿੱਛ ਦੇ ਵਿੱਚ ਕੁਝ ਸਾਹਮਣੇ ਆਇਆ ਕੁਝ?
ਪੁੱਛਗਿੱਛ ਦੇ ਵਿੱਚ ਜੀ, ਕਿਉਂਕਿ ਆਲਰੇਡੀ ਇਹਨਾਂ ਨੇ ਜਿਹੜੇ ਕੋਟਕਪੂਰਾ ਵਿਖੇ ਜਿਹੜੀ ਕਾਰ ਤੇ ਉਦੋਂ ਜਦੋਂ ਗੋਲੀਆਂ ਵੱਜੀਆਂ ਸੀਗੀਆਂ ਤੇ ਕੇਸ ਰਜਿਸਟਰ 24/5 ਨੂੰ ਜਿਹੜਾ ਹੋਇਆ ਸੀਗਾ ਤੇ ਉਹ ਉਦੋਂ ਉਹਨਾਂ ਤੋਂ ਵੀ ਇਹਨਾਂ ਨੇ ਜਿਹੜੇ ਆ ਮੋਬਾਈਲਾਂ ਵਾਲੇ ਤੋਂ ਜਿਹੜੇ ਪੈਸੇ ਲੈਣੇ ਸੀ, ਫਰੌਤੀ ਲੈਣੀ ਸੀ। ਇਹ ਜੀ ਪਰਮਿੰਦਰ ਨਾਮ ਦਾ ਵਿਅਕਤੀ ਇੱਕ ਤਾਂ ਤੇ ਦੂਸਰਾ ਹੈਗਾ ਹੈਪੀ। ਇਹ ਪਿੰਡ ਪੰਨੀਵਾਲਾ ਦੇ ਰਹਿਣ ਵਾਲੇ ਆ ਔਰ ਅਕਸਰ ਜਿਹੜੀਆਂ ਐਕਸਟੋਰਸ਼ਨ ਦਾ ਕੰਮ ਕਰਦੇ ਆ, ਗੋਲੀਆਂ ਚਲਾਉਂਦੇ ਆ। ਜਿਹੜੀ ਇਹ ਕੋਟਕਪੂਰਾ ਫਾਇਰਿੰਗ ਹੋਈ ਸੀਗੀ 24/5 ਨੂੰ, ਉਹ ਵੀ ਐਕਸਟੋਰਸ਼ਨ ਦਾ ਮੈਟਰ ਸੀ, ਸ਼ਰੇਆਮ ਬਾਜ਼ਾਰ ਚਲਾ ਕੇ ਗਏ ਸੀਗੇ ਤੇ ਇਹਨਾਂ ਦਾ ਕਾਫੀ ਹੱਥ ਖੁੱਲ੍ਹਿਆ ਹੋਇਆ ਸੀਗਾ ਜੀ। ਤਾਂ ਅੱਜ ਵੀ ਜਿਹੜੇ ਆ ਟੈਪੇ ਵਾਲੀ ਨਹਿਰ ਤੇ ਉੱਧਰ ਫਿਰਦੇ ਸੀ, ਪਬਲਿਕ ਦੇ ਕੁਝ ਬੰਦਿਆਂ ਨੇ ਇਨਫੋਰਮੇਸ਼ਨ ਦਿੱਤੀ ਕੰਟਰੋਲ ਰੂਮ ਤੇ ਔਰ ਆਲਰੇਡੀ ਅਲਰਟ ਆਲਰੇਡੀ ਹੋਇਆ ਹੋਇਆ ਸੀਗਾ। ਤਾਂ ਇਹਨਾਂ ਨੇ ਜਿਹੜੀ ਆ ਸੀਏ ਦੀ ਟੀਮ ਜਿਹੜੀ ਇਹਨਾਂ ਦੀ ਭਾਲ ਸੀਗੀ, ਇਹਨਾਂ ਦੇ ਕੋਈ ਸਾਥੀ ਪਹਿਲਾਂ ਵੀ ਗ੍ਰਿਫਤਾਰ ਹੋਏ ਆ। ਜਦ ਉੱਥੇ ਏਰੀਏ ਦੇ ਵਿੱਚ ਘੁੰਮ ਰਹੇ ਸੀ, ਉਹਨਾਂ ਨੂੰ ਜਦੋਂ ਪਤਾ ਲੱਗਿਆ ਤਾਂ ਜਦ ਇਹਨਾਂ ਨੂੰ ਉਹਨਾਂ ਨੂੰ ਰੋਕਿਆ, ਇਸ਼ਾਰਾ ਕੀਤਾ ਵੀ ਤੁਸੀਂ ਰੁਕੋ, ਤੇ ਇਹਨਾਂ ਨੇ ਅੱਗੋਂ ਫਾਇਰ ਖੋਲ੍ਹਤਾ ਜੀ। ਤਾਂ ਇਹਨਾਂ ਨੇ ਆਪਣੀ ਮੁਲਾਜ਼ਮਾਂ ਨੇ ਆਪਣੇ ਜਾਨ ਬਚਾਉਂਦਿਆਂ ਹੋਇਆਂ ਜਿਹੜਾ ਇਹਨਾਂ ਵੀ ਅੱਗੋਂ ਜਦ ਕ੍ਰਾਸ ਫਾਇਰਿੰਗ ਕੀਤੀ ਤੇ ਉਹਦੇ 'ਚ ਜਿਹੜੀ ਆ ਇਹਨਾਂ ਨੂੰ ਵੀ ਗੋਲੀ ਲੱਗੀ ਹੈ ਜੀ।
ਕਿੱਥੇ ਕਿੱਥੇ ਇੰਜਰਡ ਹੋਏ ਜੀ ਇਹ ਜਿਹੜੇ?
ਇਹ ਜੀ ਲੱਤ ਤੇ ਤੇ।
ਸਰ, ਕੀ ਇਨਫੋਰਮੇਸ਼ਨ ਸੀ, ਕਿਸ ਤਰ੍ਹਾਂ ਇੱਥੇ ਫਰੀਦਕੋਟ ਦੁਆਰਾ ਪਹੁੰਚੇ ਸੀ?
ਇਹਨਾਂ ਜੀ ਐਦਾਂ ਘੁੰਮਦੇ ਰਹਿੰਦੇ ਆ, ਇੱਕ ਥਾਂ ਤੇ ਨਹੀਂ ਬੈਠਦੇ ਇਹ, ਕਈ ਸਟੇਟਾਂ 'ਚ ਹੋਰ ਵੀ ਜਾਂਦੇ ਇਹ। ਤਾਂ ਮਤਲਬ ਜਿਹੜਾ ਇਹਨਾਂ ਦਾ ਘਰੇ ਕੋਈ ਬਹੁਤਾ ਲਿੰਕ ਨਹੀਂ ਹੈਗਾ, ਤਾਂ ਵਾਰਦਾਤਾਂ ਕਰਦੇ ਆ। ਜਿਸ ਤਰ੍ਹਾਂ ਦਾ ਵੀ ਇਹਨਾਂ ਨੂੰ ਮੌਕਾ ਮਿਲ ਜਾਂਦਾ ਹੈ, ਉਸ ਤਰ੍ਹਾਂ ਦੀ ਉਹ ਵਾਰਦਾਤ ਕਰਦੇ ਆ।
ਤਾਂ ਆਲਰੇਡੀ ਕਿਹੜੇ ਕਿਹੜੇ ਮਾਮਲੇ ਇਹਨਾਂ ਦੇ ਦਰਜ?
ਇਹਨਾਂ ਦੇ ਜੀ ਕਾਫੀ ਮਾਮਲੇ ਦਰਜ ਹੈਗੇ ਪਹਿਲਾਂ। ਬਾਕੀ ਜਿਹੜੀ ਹੁਣ ਜਦ ਇੰਟਰੋਗੇਸ਼ਨ ਹੋਊਗੀ, ਉਹਦੇ 'ਚ ਸਾਰੀਆਂ ਚੀਜ਼ਾਂ ਤਾਂ ਕਲੀਅਰ ਹੋਣਗੀਆਂ। ਜਿਹੜੀ ਮੋਟੇ ਮੋਟੀ ਅਜੇ ਤੱਕ ਗੈਂਗ ਦਾ ਤਾਂ ਨਹੀਂ, ਇੰਡੀਵਿਜੂਅਲੀ ਕਰਦੇ ਸੀ ਇਹ।
ਗਰੁੱਪ ਦਾ ਪਤਾ ਲੱਗਿਆ ਕਿਹੜੇ ਕਿਸੇ ਗੈਂਗ ਨਾਲ?
ਬਾਕੀ ਕਿਉਂਕਿ ਕਿਤੇ ਨਾ ਕਿਤੇ ਅਟੈਚਮੈਂਟ ਤਾਂ ਹੁੰਦੀ ਹੈ ਇਹਨਾਂ ਦੀ। ਇਹਨਾਂ ਦੇ ਜੇਲ੍ਹ ਦੇ ਕਨੈਕਸ਼ਨ ਦੇਖੇ ਜਾਣਗੇ। ਹੋਰ ਜਿਹੜੇ ਬੰਦਿਆਂ ਨਾਲ, ਜਿਹੜੇ ਉਹ ਬੰਦੇ ਜਿਹੜੇ ਚੁੱਪ ਕਰ ਗਏ ਸੀਗੇ, ਜਿਨ੍ਹਾਂ ਨੂੰ ਇਹਨਾਂ ਨੇ ਮਤਲਬ ਥ੍ਰੈਟ ਕੀਤੀ ਸੀ, ਉਹ ਵੀ ਕਨੈਕਸ਼ਨ ਮਿਲਾਵਾਂਗੇ ਸਾਰੇ ਜੀ ਅਸੀਂ।